ਹਾਂਜੀ ਐਪਿਕ ਸਾਹਿਬ ਜਿਹੜਾ ਐਕਸਪ੍ਰੈਸ ਵੇ ਨੂੰ ਲੈ ਕੇ ਇੱਕ ਨਵੀਂ ਜਾਣਕਾਰੀ ਆ ਰਹੀ ਹੈ ਕਿ ਇੱਕ ਜਿਹੜਾ ਸਟਰੈਟਾ ਧੁੰਦਾ ਤੋਂ ਲੈ ਕੇ ਮਾਨਾਂ ਵਾਲੇ ਤੱਕ ਉਹਦੇ ਤੇ ਮਤਲਬ ਕੰਪਨੀ ਨੂੰ ਉਹ ਜਿਹੜਾ ਟੈਂਡਰ ਹੈ ਰੱਦ ਕਰ ਦਿੱਤਾ ਗਿਆ ਨੈਸ਼ਨਲ ਹਾਈਵੇ ਦਾ ਕੰਪਨੀ ਪਹਿਲਾਂ ਰੁੱਕ ਗਈ। ਦੇਖੋ ਇਹ ਬਹੁਤ ਮੰਦਭਾਗੀ ਗੱਲ ਹੈ ਸਾਡੇ ਵਾਸਤੇ ਖਾਸ ਕਰ ਅੰਮ੍ਰਿਤਸਰ ਨਗਰੀ ਜਿਹੜੀ ਹੈ ਇਹ ਟੂਰਿਸਟ ਦੇ ਆਧਾਰ ਤੇ ਤੇ ਜਿਹੜਾ ਐਕਸਪ੍ਰੈਸ ਵੇ ਆਪਾਂ ਪੂਰਾ ਮੋਰਚਾ ਲਾ ਕੇ ਇੱਥੇ ਤੱਕ ਲੈ ਗਏ ਹਾਂ ਉਹਦਾ ਵੀ ਇੱਕ ਵੱਡਾ ਕਾਰਨ ਇਹ ਸੀ ਕਿ ਸਾਡੇ ਕਰੀਬ 1.5 ਲੱਖ ਟੂਰਿਸਟ ਹੋ ਜਾਂਦਾ ਇਹ ਤੇ ਸਾਡੀ ਜਿਹੜੀ ਬਾਰਡਰ ਬੈੱਡ ਤੇ ਬੈਠੇ ਲੋਕ ਨੇ ਸਾਡਾ ਰੋਜ਼ਗਾਰ ਬਹੁਤ ਉੱਥੇ ਡਿਪੈਂਡ ਹੈ ਸੋ ਅਸੀਂ ਉਹ ਜਿਹੜਾ ਪ੍ਰੋਜੈਕਟ ਅਪਰੂਵਲ ਹੋਏ ਨੂੰ ਅੱਜ 3 ਸਾਲ ਹੋ ਚੱਲੇ 4 ਸਾਲ ਇਹ ਅਜੇ ਤੱਕ ਪ੍ਰੋਜੈਕਟ ਦਾ ਕਬਜ਼ਾ ਨਹੀਂ ਲੈ ਕੇ ਦੇ ਸਕੇ ਸੈਟੀਸਫਾਈ ਨਹੀਂ ਕਰਾ ਸਕੇ ਕਿਸਾਨਾਂ ਨੂੰ ਇਤੋਂ ਕਮਜ਼ੋਰ ਗਵਰਨਮੈਂਟ ਹੋਰ ਕੀ ਹੋ ਸਕਦੀ ਹੈ ਦੇਖੋ ਐਡਾ ਵੱਡਾ ਪ੍ਰੋਜੈਕਟ ਇਹਦੇ ਨਾਲ ਸਾਡੀ ਆਰਥਿਕਤਾ ਨੂੰ ਬਹੁਤ ਲਾਭ ਮਿਲਣਾ ਸੀ ਅਸੀਂ ਤਾਂ ਕਿਹ ਬਾਰਡਰ ਤੇ ਬੈਠੇ ਹਾਂ ਜਿਹੜੇ ਜਿਹੜੇ ਸ਼ਹਿਰ ਅ ਇੰਡੀਆ ਦੇ ਸੈਂਟਰ ਚ ਨੇ ਜਾਂ ਬਾਰਡਰ ਤੇ ਜਾਂ ਜਾਂ ਰਾਜਧਾਨੀ ਦੇ ਇਲਾਕੇ ਨੇ ਉਹਨਾਂ ਦੀ ਡਿਵੈਲਪਮੈਂਟ ਵੇਖੋ ਤੇ ਸਾਡੀ ਵੇਖੋ ਕਿੱਥੇ ਕਿੱਥੇ ਖੜੋ ਤੇ ਸਾਡੀ ਆਈ ਔਰ ਵੱਡੀ ਗੱਲ ਹੈ ਇਹ ਕੱਲ ਨੂੰ ਪਾਕਿਸਤਾਨ ਦਾ ਬਾਰਡਰ ਖੁੱਲਦਾ ਸਾਡਾ ਇਹ ਸਿਲਕ ਰੂਟ ਬਣਦਾ ਸੀ ਇਧਰ ਦੀ ਜਾਂਦਾ ਇਹਨਾਂ ਨੂੰ ਕੋਈ ਫਿਕਰ ਹੀ ਨਹੀਂ ਹੈਗਾ ਕੋਈ ਇਹਨਾਂ ਨੂੰ ਸਵਾਏ ਇਸ਼ਤਿਹਾਰ ਬਾਜ਼ੀ ਕਰਨ ਤੋਂ ਇਸ਼ਤਿਹਾਰ ਲਗਾ ਕੇ ਆਪੇ ਵੇਖੀ ਜਾਂਦੇ ਇੰਨੀਆਂ ਰੋਜ਼ਗਾਰ ਦੇ ਤੇ ਆਪ ਬਿਆਹ ਹੀ ਪ੍ਰਚਾਰ ਖਤਮ ਕਰਤਾ ਜਦ ਕਿ ਸਭ ਕੁਝ ਉੱਥੇ ਦਾ ਉੱਥੇ ਹੈ ਸਿਰਫ ਕਿਉਂ ਇਹ ਰੋਕ ਲੱਗੀ ਹੈ ਕਮਜ਼ੋਰ ਸਰਕਾਰ ਨੇ ਹਵੇ ਸੁਭਾ ਸਰਕਾਰੀ ਨ ਲੈਕੀ ਦੇ ਸੰਜਾ ਬਿਲਕੁਲ 100% ਲੈਕੀ ਹੈ ਜੀ ਦੇਖੋ ਗੈਸ ਪਾਈਪ ਲਾਈਨ ਦਾ ਪ੍ਰੋਜੈਕਟ ਰੁਕ ਗਿਆ ਇਹ ਪ੍ਰੋਜੈਕਟ ਰੁਕ ਗਿਆ ਹੈ ਬਾਕੀ ਪ੍ਰੋਜੈਕਟ ਵੀ ਜਿਹੜੇ ਆ ਰਹੇ ਆ ਮਤਲਬ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਹੈਗੀ ਲੋਕ ਕਿਸੇ ਨੂੰ ਮੰਨਣ ਨੂੰ ਤਿਆਰ ਨਹੀਂ ਕਿ ਨਾ ਹੀ ਕਿਸੇ ਨਾਲ ਬਹਿ ਕੇ ਡਾਇਲੌਗ ਕਰਦੇ ਨੇ ਇੱਕ ਇੱਕ ਸਾਲ ਧਰਨੇ ਹੋ ਗਏ ਬਾਰਡਰਾਂ ਦੇ ਉੱਤੇ ਲੱਗਿਆਂ ਨੂੰ ਇਹਨਾਂ ਦਾ ਫਰਜ਼ ਨਹੀਂ ਮੰਨਦਾ ਤੁਸੀਂ ਦੇਖੋ ਆਮ ਲੋਕ ਵੀ ਪ੍ਰਭਾਵਿਤ ਹੋ ਰਹੇ ਨੇ ਆਮ ਲੋਕਾਂ ਦੀ ਜ਼ਿੰਦਗੀ ਤੇ ਬਹੁਤ ਵੱਡਾ ਮਾੜਾ ਪ੍ਰਭਾਵ ਜਾ ਰਿਹਾ ਜਿਹੜਾ ਲੋਕਾਂ ਦੇ ਰੋਜ਼ ਜਾਣਾ ਆਉਣਾ ਹੈ ਵੱਡੀ ਇੰਡਸਟਰੀ ਜਿਹੜੀ ਪੰਜਾਬ ਤੋਂ ਸ਼ਿਫਟ ਕਰਦੀ ਜਾ ਰਹੀ ਬਾਰੇ ਲੋਕ ਆ ਰਹੇ ਨਹੀਂ ਉਹ ਕਹਿੰਦੇ ਧਰਨਿਆਂ ਦਾ ਸ਼ਹਿਰ ਬਣ ਗਿਆ ਧਰਨਿਆਂ ਦਾ ਪ੍ਰਦੇਸ਼ ਬਣ ਗਿਆ ਏ ਇਹ ਇਹ ਸਰਕਾਰ ਦਾ ਫਰਜ਼ ਹੁੰਦਾ ਕਿ ਸਰਕਾਰ ਨੇ ਉਹਨਾਂ ਨਾਲ ਗੱਲਬਾਤ ਕਰਕੇ ਇਹ ਮਸਲੇ ਹੱਲ ਕਰਨੇ ਹੁੰਦੇ ਕਿੰਨੇ ਕਿਲੋਮੀਟਰ ਦਾ ਸਟ੍ਰੈਚ ਹੈ ਔਰ ਕਿੰਨੇ ਕਿ ਕਿਹੜੇ ਜ਼ਮੀਨ ਜਿਹੜੀ ਐਕਵਾਇਰ ਕਰਨੀ ਹੈ ਦੇ ਵਿੱਚ ਇਹ ਮੇਰੇ ਖਿਆਲ 30 32 ਕਿਲੋਮੀਟਰ ਦਾ ਸਟ੍ਰੈਚ ਹੈਗਾ ਔਰ ਏਕੜ ਤੋਂ ਦੇ ਹਿਸਾਬ ਨਾਲ ਜਿੰਨੀ ਵੀ ਆਉਂਦੀ ਮੇਰੇ ਇੱਕ ਡੇਢ ਏਕੜ ਦਾ ਲੰਬਾ ਸਟ੍ਰੈਚ ਵਿड्ਥ ਹੈਗੀ ਹੈ ਦੀ ਪਰ ਇਹ ਸਰਕਾਰ ਦਾ ਡਿਜ਼ਾਈਨ ਸਰਕਾਰ ਦੇ ਹੱਥਾਂ 'ਚ ਹੈ ਦੇਖੋ ਭਾਵਕਤਾ ਦੀ ਇਹ ਹੁੰਦੀ ਹੈ ਕਿ ਤੁਸੀਂ ਹਰ ਇਲਾਕੇ ਦਾ ਖਿਆਲ ਰੱਖਣਾ ਹੁੰਦਾ ਅੰਮ੍ਰਿਤਸਰ ਖਾਸ ਕਰ ਟੂਰਿਸਟ ਸਿਟੀ ਹੈ ਅੰਮ੍ਰਿਤਸਰ ਦੇ ਵਿੱਚ ਸਾਡਾ ਇੱਕ ਆਮ ਬੰਦਾ ਵੀ ਜਿਹੜਾ ਰਿਕਸ਼ੇ ਵਾਲੇ ਤੋਂ ਲੈ ਕੇ ਛੋਟੇ ਈ ਰਿਕਸ਼ਾ ਤੋਂ ਲੈ ਕੇ ਵੱਡੀ ਗੱਡੀ ਵਾਲੇ ਤੱਕ ਦਾ ਵੀ ਰੋਜ਼ਗਾਰ ਜਿਹੜਾ ਸਾਡੇ ਦੇ ਤੇ ਡਿਪੈਂਡ ਹੈ ਔਰ ਸਾਨੂੰ ਜਦੋਂ ਵੀ ਜਦੋਂ ਵੀ ਸਾਡੇ ਰਸਤੇ ਦੇ ਅੱਗੇ ਅੱਗੇ ਸਾਡਾ ਰੋਜ਼ਗਾਰ ਬਹੁਤ ਘਟਦਾ ਜਦੋਂ ਕੋਈ ਤਰਨ ਲੱਗ ਜਾਂਦਾ ਸਾਡੇ ਦੋ ਦੋ ਚਾਰ ਚਾਰ ਦਿੰਦੀਆਂ ਬੁਕਿੰਗ ਖਤਮ ਹੋ ਜਾਂਦੀਆਂ ਲੋਕਾਂ ਦੇ ਰੋਜ਼ਗਾਰ ਤੇ ਫਰਕ ਪੈਂਦਾ ਕਿਉਂਕਿ ਇਹਦਾ ਭਾਵੇਂ 30 32 ਕਿਲੋਮੀਟਰ ਦਾ ਸਟ੍ਰੈਚ ਹੈ ਪਰ ਦਿੱਲੀ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਸਾਰਾ ਕੰਮ ਕੰਪਲੀਟ ਹੋ ਗਿਆ ਹਰਿਆਣੇ ਦੇ ਵਿੱਚ ਵੀ ਔਰ ਇਹ 23 ਕਿਲੋਮੀਟਰ ਦੇ ਸਟ੍ਰੈਚ ਕਰਕੇ ਤੁਸੀਂ ਨਹੀਂ ਸਮਝਦੇ ਕਿ ਸਾਰਾ ਜਿਹੜਾ ਕੰਮ ਹੈ ਉਹ ਵੀ ਪ੍ਰਭਾਵਿਤ ਨਹੀਂ ਦੇਖੋ ਜੀ ਪੰਜਾਬ ਦਾ ਵਿੱਚ ਸਿਰਫ ਜਿੱਥੇ ਤੁਸੀਂ ਦਿੱਲੀ ਤੋਂ ਹਰਿਆਣੇ ਦਾ ਖਨੌਰੀ ਵੱਧ ਜਿੱਥੇ ਧਰਨਾ ਲੱਗਾ ਉੱਥੋਂ ਤੱਕ ਹਰਿਆਣੇ ਨੇ ਕੰਪਲੀਟ ਕਰਤਾ ਹੈ ਉੱਥੇ ਵੀ ਕਿਸਾਨ ਰਹਿ ਰਹੇ ਆ ਉੱਥੇ ਵੀ ਸਰਕਾਰ ਹੈ ਇੱਥੇ ਵੀ ਕਿਸਾਨ ਨੇ ਇੱਥੇ ਵੀ ਸਰਕਾਰ ਆ ਅੱਗੇ ਸਟ੍ਰੈਚ ਸਾਰੀ ਜਗ੍ਹਾ ਤੇ ਵਿੱਚ ਵਿੱਚ ਇਹਨਾਂ ਕੋਈ ਕਬਜ਼ੇ ਨਹੀਂ ਲਏ ਗਏ ਨਾ ਪੈਸੇ ਦਿੱਤੇ ਤੇ ਕਬਜ਼ੇ ਵੀ ਨਹੀਂ ਲਏ ਗਏ ਤੇ ਜਿਹੜੇ ਕਿਸੇ ਨਾਲ ਗੱਲਬਾਤ ਕਰਕੇ ਮਸਲੇ ਹੱਲ ਕਰਨੇ ਉਹ ਵੀ ਇਹਨਾਂ ਤੋਂ ਨਹੀਂ ਕੀਤੇ ਗਏ ਅਕਦਾ ਫਿਲਹਾਲ ਤੇ ਜਿਹੜਾ ਪ੍ਰੋਜੈਕਟ ਦਾ ਭੁਖਿਆ ਉਹ ਨੇ ਨੇ ਧੁੰਦਲਾ ਕਰ ਦਿੱਤਾ ਹੈ ਪਰ ਪ੍ਰੋਜੈਕਟ ਅਪਰੂਵਡ ਹੈ ਪਰ ਫੇਰ ਵੀ ਮੈਂ ਤੁਹਾਨੂੰ ਫੇਰ ਕਹਿਣਾ ਕਿ ਜਿੰਨਾ ਚਿਰ ਤੁਸੀਂ ਕਬਜ਼ਾ ਨਹੀਂ ਲੈ ਕੇ ਦੋਗੇ ਬਣੇਗਾ ਕਾਦੇ ਅੱਜ ਸਾਨੂੰ ਸਰਦੀ ਖੇਤਰ ਨੂੰ ਬਹੁਤ ਵੱਡੀ ਇਹਦੀ ਜਿਹੜੀ ਮਾਰ ਜਿਹੜੀ ਪੈ ਰਹੀ ਹੈ ਜਿਹੜਾ ਸਾਡੇ ਪ੍ਰੋਜੈਕਟ ਰੁਕ ਰਹੇ ਨੇ